ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਮਾਸਟਰ ਕੈਡਰ ਪੰਜਾਬੀ ਦੀ ਤਿਆਰੀ। ਸੋ ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਨਾ ਭੁੱਲਣਾ ਜੀ। ਅੱਜ ਦਾ ਟੌਪਿਕ ਲੈ ਕੇ ਆਏ ਹਾਂ ਹੀਰਾ ਸਿੰਘ ਦਰਦ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਹੀਰਾ ਸਿੰਘ ਦਰਦ ਦਾ ਜਨਮ ਕਦੋਂ ਹੋਇਆ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਸੀ, 1889। ਵਧਦੇ ਹਾਂ ਅਗਲੇ ਕੁਐਸਚਨ ਵੱਲ। ਹੀਰਾ ਸਿੰਘ ਦਰਦ ਦਾ ਜਨਮ ਕਿਸ ਜ਼ਿਲ੍ਹੇ ਨਾਲ ਹੈ? ਕਿਸ ਜ਼ਿਲ੍ਹੇ ਨਾਲ ਸੰਬੰਧ ਰੱਖਦਾ? ਤਾਂ ਸਹੀ ਜਵਾਬ ਹੋਏਗਾ ਜੀ ਹੀਰਾ ਸਿੰਘ ਦਰਦ ਦਾ ਸੰਬੰਧ ਰਾਵਲਪਿੰਡੀ ਜ਼ਿਲ੍ਹੇ ਨਾਲ ਹੈ। ਨੈਕਸਟ ਕੁਐਸਚਨ ਹੈ ਜੀ, ਹੀਰਾ ਸਿੰਘ ਦਰਦ ਨੇ ਪਹਿਲੀ ਕਵਿਤਾ ਕਦੋਂ ਲਿਖੀ? 1913, 15, 17 ਜਾਂ ਫਿਰ 1919? ਤਾਂ ਸਹੀ ਜਵਾਬ ਹੋਏਗਾ ਜੀ 1917, ਤੈਂ ਕੀ ਦਰਦ ਨਾ ਆਇਆ। ਅਗਲਾ ਕੁਐਸਚਨ ਹੈ ਜੀ, ਹੀਰਾ ਸਿੰਘ ਦਰਦ ਨੇ ਪਹਿਲੀ ਵਾਰ ਤਖੱਲਸ ਦੀ ਵਰਤੋਂ ਕਦੋਂ ਕੀਤੀ? 1915, 1917, 1922 ਜਾਂ ਫਿਰ 1924? ਤਾਂ ਸਹੀ ਜਵਾਬ ਹੋਏਗਾ ਜੀ 1922, ਧੁੰਮ ਪੈ ਗਈ ਤੇਰੇ ਨਾਮ ਦੀ ਕਵਿਤਾ ਵਿੱਚ। 1922 ਤੋਂ ਪਹਿਲਾਂ ਹੀਰਾ ਸਿੰਘ ਦਰਦ ਨੇ ਕਿਹੜਾ ਤਖੱਲਸ ਵਰਤਿਆ? ਦਰਦ, ਦੀਨ, ਦੁਖੀਆ ਜਾਂ ਫਿਰ ਸੁਥਰਾ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਦੁਖੀਆ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਵਧੀਆ ਕਲਾਸ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ ਜੀ। ਹੀਰਾ ਸਿੰਘ ਦਰਦ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਦਰਦ ਸੁਨੇਹੇ। ਅਗਲਾ ਕੁਐਸਚਨ ਹੈ ਜੀ, ਦਰਦ ਸੁਨੇਹੇ ਦਾ ਪ੍ਰਕਾਸ਼ਨ ਸਾਲ ਦੱਸੋ। 1919, 1920, 1921, 1922? ਤਾਂ ਇਹਦਾ ਸਹੀ ਜਵਾਬ ਆਪਸ਼ਨ ਨੰਬਰ ਕਿਹੜਾ ਹੋਏਗਾ ਜੀ? Option number B, 1920। ਅਗਲਾ ਕੁਐਸਚਨ, ਦਰਦ ਸੁਨੇਹੇ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? 2, 3, 4 ਜਾਂ ਫਿਰ 5? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਬੀ, 3 ਭਾਗਾਂ ਵਿੱਚ। ਨੈਕਸਟ ਕੁਐਸਚਨ ਹੈ ਜੀ, ਹੀਰਾ ਸਿੰਘ ਦਰਦ ਨੇ ਫੁਲਵਾੜੀ ਪੱਤਰਿਕਾ ਕਦੋਂ ਸ਼ੁਰੂ ਕੀਤੀ? 1920 ਚ, 1922 ਚ, 1924 ਚ ਜਾਂ ਫਿਰ 26 ਚ? ਤਾਂ ਸਹੀ ਜਵਾਬ ਹੋਏਗਾ ਜੀ 1924 ਈਸਵੀ ਵਿੱਚ। ਤਾਂ ਅਗਲਾ ਕੁਐਸਚਨ ਦੇਖਦੇ ਹਾਂ ਜੀ, ਹੀਰਾ ਸਿੰਘ ਦਰਦ ਨੇ ਦੈਨਿਕ ਅਖਬਾਰ ਅਕਾਲੀ ਕਦੋਂ ਸ਼ੁਰੂ ਕੀਤਾ? 1920, 1922, 1924 ਜਾਂ ਫਿਰ 1926? ਤਾਂ ਸਹੀ ਜਵਾਬ ਹੋਏਗਾ ਜੀ 1920। ਕਲਾਸ ਵਧੀਆ ਲੱਗੇ ਤਾਂ ਸਾਰਿਆਂ ਨੇ ਜ਼ਰੂਰ ਲਾਈਕ ਕਰਨਾ ਜੀ। ਫੁਲਵਾੜੀ ਪੱਤਰ ਕਦੋਂ ਤੱਕ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਰਿਹਾ? ਇੰਪੋਰਟੈਂਟ ਕੁਐਸਚਨ ਹੈ ਜੀ। ਤਾਂ ਇਹਦਾ ਸਹੀ ਜਵਾਬ ਹੋਏਗਾ 1930। ਅਗਲਾ ਕੁਐਸਚਨ ਹੈ ਜੀ, ਫੁਲਵਾੜੀ ਪੱਤਰ ਹੈ ਦੈਨਿਕ ਹੈ, ਸਪਤਾਹਿਕ ਹੈ, ਮਾਸਿਕ ਹੈ ਜਾਂ ਫਿਰ ਛਿਮਾਹੀ? ਇਹੋ ਜਿਹੇ ਮੋਸਟ ਇੰਪੋਰਟੈਂਟ ਕੁਐਸਚਨ ਬਣ ਜਾਂਦੇ ਆ ਜੀ ਪੱਤਰ ਵਾਲੇ, ਸਾਰਿਆਂ ਨੇ ਯਾਦ ਰੱਖਣਾ। ਤਾਂ ਇਹ ਹੈ ਜੀ ਮਾਸਿਕ। ਸੋ ਨੈਕਸਟ ਕੁਐਸਚਨ ਹੈ ਜੀ, ਉਪਕਾਰਾਂ ਦੀ ਵੰਨਗੀ ਅਤੇ ਸਿੱਖ ਬੱਚਿਓ ਜਾਗੋ ਰਚਨਾਵਾਂ ਹਨ ਮਿਥਿਹਾਸਿਕ, ਧਾਰਮਿਕ, ਇਤਿਹਾਸਿਕ ਜਾਂ ਫਿਰ ਦੋਵੇਂ? ਤਾਂ ਸਹੀ ਜਵਾਬ ਹੋਏਗਾ ਇਤਿਹਾਸਿਕ ਅਤੇ ਧਾਰਮਿਕ। ਅਗਲਾ ਕੁਐਸਚਨ ਹੈ ਜੀ, ਸ਼ੁਰੂ ਵਿੱਚ ਹੀਰਾ ਸਿੰਘ ਦਰਦ ਦਾ ਸੰਬੰਧ ਕਿਸ ਧਰਮ ਨਾਲ ਸੀ? ਹਿੰਦੂ, ਮੁਸਲਿਮ, ਬੁੱਧ ਜਾਂ ਫਿਰ ਈਸਾਈ? ਤਾਂ ਇਹਦਾ ਸਹੀ ਜਵਾਬ ਹੋਏਗਾ ਹਿੰਦੂ, ਹਿੰਦੂ ਧਰਮ ਨਾਲ। ਅਗਲਾ ਕੁਐਸਚਨ ਹੈ ਜੀ, ਹੋਰ ਅਗੇਰੇ ਦਾ ਪ੍ਰਕਾਸ਼ਨ ਸਾਲ ਦੱਸੋ। 1920, 22, 50 ਜਾਂ ਫਿਰ 1965? ਸਹੀ ਜਵਾਬ ਹੈ ਜੀ 1950। ਇਹ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਸਾਰੇ ਤੁਸੀਂ ਯਾਦ ਰੱਖਣੇ ਆ। ਮਲਾਇਆ ਦੀ ਯਾਤਰਾ ਕਿਸ ਦੀ ਰਚਨਾ ਹੈ? ਗਿਆਨੀ ਗੁਰਦਿੱਤ ਸਿੰਘ, ਹੀਰਾ ਸਿੰਘ ਦਰਦ, ਜਸਵੰਤ ਸਿੰਘ ਕੰਵਲ ਜਾਂ ਫਿਰ ਐਸ ਐਸ ਅਮੋਲ? ਤਾਂ ਸਹੀ ਜਵਾਬ ਹੋਏਗਾ ਜੀ ਐਸ ਐਸ ਅਮੋਲ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ ਕਿਸ ਦੀ ਰਚਨਾ ਹੈ? ਆਪਸ਼ਨ ਨੂੰ ਰੀਡ ਕਰੋ ਚੰਗੀ ਤਰ੍ਹਾਂ। ਏ, ਬੀ, ਸੀ ਜਾਂ ਫਿਰ ਡੀ, ਕਿਹੜਾ ਹੋਏਗਾ ਜੀ ਇਹਨਾਂ ਵਿੱਚੋਂ ਸਹੀ ਜਵਾਬ? ਹੀਰਾ ਸਿੰਘ ਦਰਦ, ਆਪਸ਼ਨ ਨੰਬਰ ਬੀ। ਅਗਲਾ ਕੁਐਸਚਨ ਹੈ ਜੀ, ਦਰਦ ਸੁਨੇਹੇ ਦੀ ਭੂਮਿਕਾ ਕਿਸਨੇ ਲਿਖੀ? ਇੰਪੋਰਟੈਂਟ ਕੁਐਸਚਨ ਹੈ ਜੀ। ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ, ਇਹਨਾਂ ਵਿੱਚੋਂ ਕਿਹੜਾ ਰਾਈਟ ਹੋਏਗਾ ਜੀ? ਤਾਂ ਆਪਸ਼ਨ ਨੰਬਰ ਡੀ, ਤੇਜਾ ਸਿੰਘ ਨੇ ਦਰਦ ਸੁਨੇਹੇ ਦੀ ਭੂਮਿਕਾ ਲਿਖੀ। ਫੁਲਵਾੜੀ ਕੀ ਹੈ? ਕਾਵਿ ਸੰਗ੍ਰਹਿ ਹੈ, ਵਾਰਤਕ ਸੰਗ੍ਰਹਿ ਹੈ ਜਾਂ ਫਿਰ ਦੋਨੋਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਸੀ, ਕਾਵਿ ਸੰਗ੍ਰਹਿ ਤੇ ਵਾਰਤਕ ਸੰਗ੍ਰਹਿ। 1926 ਵਿੱਚ ਇਹ ਪ੍ਰਕਾਸ਼ਿਤ ਹੋਇਆ। ਅਗਲਾ ਕੁਐਸਚਨ ਹੈ ਜੀ, ਕਿਸਾਨਾਂ ਦੀਆਂ ਆਹੀਂ ਸੰਗ੍ਰਹਿ ਵਿੱਚ ਸ਼ਾਮਿਲ ਹਨ। ਕੀ ਕੀ ਸ਼ਾਮਿਲ ਹੈ ਉੱਥੇ? ਕਵਿਤਾ, ਨਾਟਕ ਜਾਂ ਫਿਰ ਕਵਿਤਾਵਾਂ, ਗੀਤ, ਕਹਾਣੀਆਂ? ਹਾਂਜੀ, ਸਹੀ ਜਵਾਬ ਹੋਏਗਾ ਜੀ ਕਵਿਤਾਵਾਂ, ਗੀਤ ਤੇ ਕਹਾਣੀਆਂ। ਹੀਰਾ ਸਿੰਘ ਦਰਦ ਨੇ ਕਿਸ ਅਖਬਾਰ ਵਿੱਚ ਕੰਮ ਕੀਤਾ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਉਹਨਾਂ ਨੇ ਸਾਰੇ ਅਖਬਾਰਾਂ ਵਿੱਚ ਕੰਮ ਕੀਤਾ, ਅਕਾਲੀ, ਖਾਲਸਾ ਸੇਵਕ ਤੇ ਕੌਮੀ ਦਰਦ। ਅਗਲਾ ਕੁਐਸਚਨ ਹੈ ਜੀ, ਹੀਰਾ ਸਿੰਘ ਦਰਦ ਦੀਆਂ ਕਵਿਤਾਵਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? 3, 4, 5 ਜਾਂ ਫਿਰ 6? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 5।
ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਸਮੁੰਦਰੋਂ ਪਾਰ ਦਾ ਸੁਨੇਹਾ ਕਵਿਤਾ ਕਿਸ ਨਾਲ ਸੰਬੰਧਿਤ ਹੈ? ਕਿਸਾਨਾਂ ਨਾਲ, ਵਿਦੇਸ਼ ਜੇਲ੍ਹਾਂ ਵਿਚਲੇ ਲੋਕਾਂ ਨਾਲ ਜਾਂ ਫਿਰ ਜੇਲ੍ਹਾਂ ਵਿਚਲੇ ਕੈਨੇਡੀਅਨ ਸਿੱਖਾਂ ਨਾਲ? ਤਾਂ ਲਾਸਟ ਆਪਸ਼ਨ ਹੋਏਗਾ ਜੀ ਜਵਾਬ ਸਹੀ। ਚੰਗੀ ਤਰ੍ਹਾਂ ਨੂੰ ਕਰ ਲੈਣਾ ਰੀਡ ਤੇ ਨੋਟ। ਹੋਰ ਅਗੇਰੇ ਸੰਗ੍ਰਹਿ ਦੇ ਕਿੰਨੇ ਭਾਗ ਹਨ? ਹੋਰ ਅਗੇਰੇ ਸੰਗ੍ਰਹਿ ਦੇ 2, 3, 4, 5। ਤਾਂ ਸਹੀ ਜਵਾਬ ਹੋਏਗਾ ਜੀ 3। ਵਧਦੇ ਹਾਂ ਇਸੇ ਦੇ ਨਾਲ ਅਗਲੇ ਕੁਐਸਚਨ ਵੱਲ। ਹੀਰਾ ਸਿੰਘ ਦਰਦ ਕਵੀ, ਪੱਤਰਕਾਰ, ਅਧਿਆਪਕ ਜਾਂ ਫਿਰ ਇਹਨਾਂ ਵਿੱਚੋਂ ਸਾਰੇ ਰਹੇ ਨੇ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਉਪਰੋਕਤ ਸਾਰੇ। ਉਹ ਕਵੀ ਵੀ ਰਹੇ ਹਨ, ਪੱਤਰਕਾਰ ਵੀ ਰਹੇ ਹਨ ਔਰ ਅਧਿਆਪਕ ਵੀ ਰਹੇ ਹਨ। ਹੀਰਾ ਸਿੰਘ ਦਰਦ ਦਾ ਜੇਲ੍ਹ ਯਾਤਰਾ ਨਾਲ ਸੰਬੰਧਿਤ ਰਚਨਾ ਹੈ। ਕਿਹੜੀ ਰਚਨਾ ਜਿਹੜੀ ਉਹਨਾਂ ਦੀ ਜੇਲ੍ਹ ਯਾਤਰਾ ਨਾਲ ਸੰਬੰਧਿਤ ਹੈ? ਤਾਂ ਰਾਈਟ ਆਪਸ਼ਨ ਹੋਏਗੀ ਜੀ ਸ਼ਰੀਂਹ ਦੀਆਂ ਛਾਵਾਂ, ਆਪਸ਼ਨ ਨੰਬਰ ਸੀ। ਹੀਰਾ ਸਿੰਘ ਦਰਦ ਦੀ ਰਚਨਾ ਨਹੀਂ ਹੈ। ਇਹਨਾਂ ਵਿੱਚੋਂ ਕਿਹੜੀ ਰਚਨਾ ਹੈ ਜੋ ਹੀਰਾ ਸਿੰਘ ਦਰਦ ਦੀ ਨਹੀਂ ਹੈ? ਤਾਂ ਰਾਈਟ ਆਪਸ਼ਨ ਹੋਏਗੀ ਜੀ, ਪਹਿਲਾਂ ਸਾਰਿਆਂ ਨੂੰ ਰੀਡ ਕਰ ਲੈਣਾ ਜੀ, ਤ੍ਰੈ ਮਾਵਾਂ। ਤੇ ਕਮੈਂਟ ਵਿੱਚ ਦੱਸਣਾ ਇਹ ਕਿਸ ਦੀ ਰਚਨਾ ਹੈ। 1919 ਅੰਮ੍ਰਿਤਸਰ ਵਿਖੇ ਕਾਂਗਰਸ ਦੇ ਸਮਾਗਮ ਵਿੱਚ ਹੀਰਾ ਸਿੰਘ ਦਰਦ ਨੇ ਕਿਹੜੀ ਕਵਿਤਾ ਗਾਈ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਦਸ਼ਮੇਸ਼ ਦੀ ਫੋਟੋ। ਅਗਲਾ ਕੁਐਸਚਨ ਹੈ, ਹੀਰਾ ਸਿੰਘ ਦਰਦ ਦੀ ਕਵਿਤਾ ਹੈ। ਕਿਹੜੀ ਇਹਨਾਂ ਚੋਂ ਕਵਿਤਾ ਜਿਹੜੀ ਹੀਰਾ ਸਿੰਘ ਦਰਦ ਦੀ ਆ ਜਾਂ ਫਿਰ ਸਾਰੀਆਂ ਹੀ ਉਹਨਾਂ ਦੀਆਂ ਹਨ? ਤਾਂ ਰਾਈਟ ਆਪਸ਼ਨ ਇਹਨਾਂ ਵਿੱਚੋਂ ਕਿਹੜੀ ਹੋਏਗੀ? ਬਿਲਕੁਲ ਸਹੀ, ਆਪਸ਼ਨ ਨੰਬਰ ਡੀ, ਅਧੂਰੀਆਂ ਸਦਰਾਂ, ਜੀਵਨ ਕਣੀਆਂ, ਇਹ ਸਾਰੀਆਂ ਰਚਨਾਵਾਂ ਇਹਨਾਂ ਦੀਆਂ ਹੀ ਹਨ। ਹੀਰਾ ਸਿੰਘ ਦਰਦ ਨੇ ਕਿਸ ਅੰਦੋਲਨ ਵਿੱਚ ਭਾਗ ਲਿਆ? ਹਾਂਜੀ, ਇਹਦਾ ਕੁਐਸਚਨ ਦਾ ਆਨਸਰ ਕੀ ਹੋਏਗਾ? ਉਹਨਾਂ ਨੇ ਕਿਹੜੇ ਅੰਦੋਲਨ ਵਿੱਚ ਭਾਗ ਲਿਆ ਸੀ? ਭਾਰਤ ਛੱਡੋ ਅੰਦੋਲਨ, ਇਹ ਹੋਏਗਾ ਜੀ ਇਹਦਾ ਸਹੀ ਜਵਾਬ। ਅਗਲਾ ਕੁਐਸਚਨ ਹੈ, ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ ਦਾ ਪ੍ਰਕਾਸ਼ ਸਾਲ ਦੱਸੋ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? 1954, 56, 58 ਜਾਂ ਫਿਰ 60? ਸਹੀ ਜਵਾਬ ਹੋਏਗਾ ਜੀ 1958। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਹੀਰਾ ਸਿੰਘ ਦਰਦ ਦੀ ਰਚਨਾ ਹੈ। ਇਹਨਾਂ ਵਿੱਚੋਂ ਕਿਹੜੀ ਹੀਰਾ ਸਿੰਘ ਦਰਦ ਦੀ ਰਚਨਾ ਹੈ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਆਪਸ਼ਨ ਨੰਬਰ ਡੀ, ਉਪਰੋਕਤ ਸਾਰੀਆਂ। ਇਹਨਾਂ ਨੂੰ ਯਾਦ ਕਰ ਲੈਣਾ, ਨੋਟ ਕਰ ਲੈਣਾ ਤੇ ਨਾਲ ਇਹਨਾਂ ਦੇ ਸਾਲ ਵੀ ਲਿਖੇ ਹੋਏ ਆ ਜੀ। ਪੰਜਾਬੀ ਸਾਹਿਤ ਦਾ ਇਤਿਹਾਸ ਦਾ ਪ੍ਰਕਾਸ਼ਨ ਸਾਲ ਦੱਸੋ। 1952, 54, 53 ਜਾਂ ਫਿਰ 55? ਤਾਂ ਰਾਈਟ ਆਨਸਰ ਹੋਏਗਾ ਜੀ ਆਪਸ਼ਨ ਨੰਬਰ ਸੀ, 1953। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਆਸ ਦੀ ਤੰਦ ਦੀ ਵਿਧਾ ਦੱਸੋ।
ਕਹਾਣੀ ਹੈ, ਨਾਵਲ ਹੈ, ਨਾਟਕ ਹੈ ਜਾਂ ਫਿਰ ਕਵਿਤਾ ਹੈ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਕਹਾਣੀ ਹੈ। ਹਾਂਜੀ, ਅਗਲਾ ਕੁਐਸਚਨ ਹੈ ਤੁਹਾਡੀ ਸਕਰੀਨ ਤੇ, ਹੀਰਾ ਸਿੰਘ ਦਰਦ ਦੀ ਮੌਤ ਕਦੋਂ ਹੋਈ? ਏ, ਬੀ, ਸੀ ਜਾਂ ਫਿਰ ਡੀ, ਇਹਨਾਂ ਆਪਸ਼ਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਉਹਨਾਂ ਦੀ ਮੌਤ ਕਦੋਂ ਹੋਈ ਸੀ? 1965 ਈਸਵੀ ਵਿੱਚ। ਇਹਦੇ ਨਾਲ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਮਿਲਦੇ ਹਾਂ ਅਗਲੀ ਕਲਾਸ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Thank you.